ਹਾਂਜੀ, ਸਤਿ SHREE AAKAL ਜੀ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਹੱਦ ਤੋਂ ਵੀ ਵੱਧ ਸੋਹਣੀ ਵੈਰਾਈਟੀ ਲੈ ਕੇ ਆਏ ਹਾਂ ਤੁਹਾਡੇ ਲਈ, ਸਭ ਤੋਂ ਟੌਪ ਦਾ ਬ੍ਰਾਂਡ ਲੈ ਕੇ ਆਈ ਹਾਂ। ਸੋ ਜਿਹੜੀਆਂ ਭੈਣਾਂ ਅੱਜ ਸਾਡੇ ਚੈਨਲ ਤੇ ਨਵੀਆਂ ਨੇ, ਹਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਜਿਹੜੀ ਕਲੈਕਸ਼ਨ ਆ ਉਹ ਕਿੱਦਾਂ ਦੀ ਲੱਗਦੀ ਆ। ਬਾਕੀ ਅੱਜ ਦੀ ਵੈਰਾਈਟੀ ਦੀ ਜੇ ਗੱਲ ਕਰੀਏ ਤਾਂ ਬਹੁਤ ਪਿਆਰੀ, ਬਹੁਤ ਹੀ ਸੋਹਣੀ ਵੈਰਾਈਟੀ ਲੈ ਕੇ ਆਈ ਆ। ਜਿੰਨੀ ਵੀ ਅੱਜ ਦੀ ਕਲੈਕਸ਼ਨ ਰਹੂਗੀ, ਪਿਓਰ ਕੋਟਰਾਈਜ਼ ਰਹੂਗੀ, ਬਹੁਤ ਸੋਹਣੀ, ਬਹੁਤ ਹੀ ਪਿਆਰੀ ਬ੍ਰਾਂਡ Tista Brand ਦੀ ਰਹੂਗੀ। ਮਾਰਕੀਟ ਦਾ ਰੇਟ ਪਤਾ ਕਰ ਲਿਓ, ਉਸ ਤੋਂ ਬਾਅਦ ਤੁਸੀਂ ਸਾਡੇ ਕੋਲੋਂ ਇਹਨੂੰ ਬਾਏ ਕਰ ਸਕਦੇ ਹੋ। ਨਿਊ ਡਿਜ਼ਾਈਨ ਰਹਿਣਗੇ। ਜਿੰਨੇ ਵੀ ਸੂਟ ਅੱਜ ਦੀ ਵੀਡੀਓ ਦੇ ਵਿੱਚ ਦਿਖਾਉਂਗੀ, ਮੈਚਿੰਗ ਦਿਖਾਉਂਗੀ। ਕੋਟਰਾਈਜ਼ ਟੂ ਕੋਟਰਾਈਜ਼ ਦੀ ਬਾਟਮ ਰਹੂਗੀ, ਬਟ ਵਿਦਆਊਟ ਦੁਪੱਟਾ ਰਹਿਣਗੇ। ਬਹੁਤ ਹੀ ਪਿਆਰੀ ਜਿਹੀ ਰੇਂਜ ਲੈ ਕੇ ਆਈ ਹਾਂ। ਡਿਜ਼ਾਈਨਿੰਗ ਇੰਨੀ ਸੁਪਰ ਲੈ ਕੇ ਆਈ ਹਾਂ ਵੀ ਡਿਜ਼ਾਈਨ ਖੁੱਲਦੇ ਸਾਰ ਤੁਹਾਡੀ ਰੂਹ ਖੁਸ਼ ਹੋ ਜੂਗੀ, ਇੰਨੇ ਸੋਹਣੇ ਅੱਜ ਦੇ ਡਿਜ਼ਾਈਨ ਰਹਿਣਗੇ ਪਿਓਰ ਕੋਟਰਾਈਜ਼ ਦੇ ਵਿੱਚ, ਠੀਕ ਹੈ ਜੀ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਨਾਲ ਦੇਖਦੇ ਦੇਖਦੇ ਹੀ ਲਾਈਕ ਕਰ ਦਿਓ, ਠੀਕ ਹੈ ਜੀ। ਲਾਈਕ ਕਰਨਾ ਭੁੱਲ ਜਾਂਦੇ ਹੋ, ਸਬਸਕ੍ਰਾਈਬ ਕਰਨਾ ਵੀ ਭੁੱਲ ਜਾਂਦੇ ਹੋ ਤੇ ਉਸ ਤੋਂ ਬਾਅਦ ਕਮੈਂਟ ਕਰਨਾ ਵੀ ਭੁੱਲ ਜਾਂਦੇ ਹੋ। ਤੇ ਭੈਣਾਂ ਨੂੰ ਰਿਕੁਐਸਟ ਰਹੂਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਭੈਣਾਂ ਨੂੰ ਆਪਾਂ ਆਪਣੇ ਨਾਲ ਜੋੜ ਸਕੀਏ। ਸਾਡੀਆਂ ਜਿਹੜੀਆਂ ਕਲੈਕਸ਼ਨਾਂ ਨੇ, ਸੁਪਰ ਡੂਪਰ ਹਿੱਟ ਕਲੈਕਸ਼ਨਾਂ, ਅਸੀਂ ਬੁਟੀਕ ਪੀਸ ਹੀ ਲੈ ਕੇ ਆਉਂਦੇ ਹਾਂ। ਬੁਟੀਕਾਂ ਦੇ ਕਨਸੈਪਟ ਹੀ ਸਾਡੇ ਕੋਲ ਮਿਲਦੇ ਨੇ। ਜਿਹੜੀਆਂ ਬੁਟੀਕਸ ਦੇ ਵਿੱਚ ਤੁਸੀਂ ਪ੍ਰਿੰਟ ਦੇਖ ਦੇਖ ਕੇ ਹੈਰਾਨ ਰਹਿ ਜਾਂਦੇ ਹੋ ਵੀ ਹਾਂਜੀ ਇਹ ਪ੍ਰਿੰਟ ਕਿੱਥੋਂ ਆਉਂਦੇ ਆ, ਬਟ ਉੱਥੇ ਜਸਟ ਸੂਟ ਰੈਡੀ ਕਰਕੇ ਹੀ ਤੁਹਾਨੂੰ ਮਿਲਦਾ। ਅਸੀਂ ਉਹੀ ਪ੍ਰਿੰਟ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ, ਠੀਕ ਹੈ ਜੀ। ਹੁਣ ਇਹ ਬ੍ਰਾਂਡ ਰਹੂਗਾ ਟਿਸਟਾ, ਇੰਨਾ ਸੋਹਣਾ, ਇੰਨਾ ਪਿਆਰਾ ਬ੍ਰਾਂਡ ਆ। ਹੁਣ ਤੱਕ ਦਾ ਸਭ ਤੋਂ ਟੌਪ ਦਾ ਬ੍ਰਾਂਡ ਆ ਇਹ, ਸਭ ਤੋਂ ਮਹਿੰਗਾ ਵੀ ਇਹੀ ਆ ਤੇ ਸਭ ਤੋਂ ਟੌਪ ਤੇ ਵੀ ਇਹੀ ਆ। ਬਹੁਤ ਸੋਹਣਾ, ਬਹੁਤ ਪਿਆਰਾ। ਸੋ ਇਹਦੀ ਹੁਣ ਤੁਸੀਂ ਅੱਜ ਦੀ ਕਲੈਕਸ਼ਨ ਦੇਖ ਲਓ, ਬਹੁਤ ਸੋਹਣੇ ਕਲਰ ਚਾਰਟ ਨੇ, ਬਹੁਤ ਹੀ ਪਿਆਰੇ ਸੂਟ ਨੇ। ਆ ਲਓ ਜੀ, ਇਹ ਹੈ ਰਹੂਗੀ ਸ਼ਰਟ, ਸ਼ਰਟ ਰਹੂਗੀ ਸਾਰੀ ਪ੍ਰਿੰਟਡ। ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਪਿਆਰੀ, ਬਹੁਤ ਸੋਹਣੀ ਪ੍ਰਿੰਟਿੰਗ ਆ। ਬਲੈਕ ਕਲਰ ਦੇ ਉੱਪਰ ਸੂਟ ਰਹੂਗਾ, ਪ੍ਰਿੰਟਿੰਗ ਵਾਓ ਆ ਜੀ। ਇੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ ਇਹਨਾਂ ਦੇ ਵਿੱਚ, ਜਾਣੀ ਕਿ ਖੁਦ ਕਨਫਿਊਜ਼ ਆ, ਤੁਸੀਂ ਤਾਂ ਕਨਫਿਊਜ਼ ਹੋਣਾ ਹੀ ਆ ਜੇ ਆਪਣੇ ਲਈ ਵੀ ਸਟਿਚਿੰਗ ਕਰਨੀ ਹੋਵੇ, ਕਿਹੜਾ ਸੂਟ ਛੱਡੀਏ ਕਿਹੜਾ ਲਈਏ। ਇੰਨੇ ਸੋਹਣੇ ਸੂਟ ਨੇ ਨਾਲ। ਤੇ ਇਦਾਂ ਇਹਦੀ ਰਹੂਗੀ ਬਾਟਮ, ਬਾਟਮ ਬਿਲਕੁਲ ਹੀ ਲਾਈਟ weight ਰਹੂਗੀ ਤੇ ਬਾਕੀ ਸਾਰੀ ਸੈਲਫ ਪ੍ਰਿੰਟ ਰਹੂਗੀ। ਸੇਮ ਸ਼ਰਟ ਨਾਲ ਦਾ ਪ੍ਰਿੰਟ ਬਾਟਮ ਦੇ ਉੱਤੇ ਆ, ਸੈਲਫ ਪ੍ਰਿੰਟਡ ਬਾਟਮ ਰਹੂਗੀ। ਤੇ ਕੋਟਰਾਈਜ਼ ਇਹ ਟਿਸਟਾ ਬ੍ਰਾਂਡ ਦੀ ਆ ਜੀ। ਇਦਾਂ ਦੀ ਕੋਟਰਾਈਜ਼ ਅੱਜ ਤੱਕ ਤੁਸੀਂ ਵੀਅਰ ਨਹੀਂ ਕੀਤੀ ਹੋਣੀ, ਇੰਨੀ ਸੋਹਣੀ ਕੋਟਰਾਈਜ਼ ਆ, ਇੰਨੀ ਪਿਆਰੀ ਕੋਟਰਾਈਜ਼ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੀ ਕੋਟਰਾਈਜ਼ ਚਾਹੀਦੀ ਹੋਈ, ਬਿਲਕੁਲ ਲਾਈਟ weight, ਜਿਹੜੀਆਂ ਭੈਣਾਂ ਹੈਵੀ ਨੇ ਨਾ, ਤੁਸੀਂ ਵੈਲਵਟ ਜਿਵੇਂ ਮੈਂ ਖੁਦ ਵੀ ਆ, ਵੈਲਵਟ ਹੋ ਗਈ, ਕੋਟਰਾਈਜ਼ ਹੋ ਗਈ, ਆਪਾਂ ਪਾਉਣਾ ਲਾਈਕ ਨਹੀਂ ਕਰਦੀਆਂ, ਕਿਉਂਕਿ ਆਪਾਂ ਨੂੰ ਲੱਗਦਾ ਕਿ ਪਹਿਲਾਂ ਹੀ ਬਹੁਤ ਮੋਟਾ ਜਿਹਾ ਸਟੱਫ ਹੁੰਦਾ, ਪਾ ਕੇ ਹੋਰ ਆਪਾਂ ਥੋੜੇ ਜਿਹੇ ਭਾਰੇ ਲੱਗਦੇ ਆ। ਬਟ ਜੋ ਅੱਜ ਦੀਆਂ ਵੈਰਾਈਟੀਆਂ ਆਈਆਂ ਨੇ, ਬ੍ਰਾਂਡ ਦੀਆਂ ਕਲੈਕਸ਼ਨ ਆਈਆਂ ਨੇ, ਇੰਨੀਆਂ ਲਾਈਟ weight ਆਈਆਂ ਨੇ, ਤੁਹਾਨੂੰ ਪਤਾ ਤੱਕ ਨਹੀਂ ਲੱਗੂਗਾ ਵੀ ਤੁਸੀਂ ਕੋਟਰਾਈਜ਼ ਵੀਅਰ ਕੀਤੀ ਹੋਈ ਆ। ਇੰਨਾ ਸੋਹਣਾ, ਇੰਨਾ ਲਾਈਟ weight fabric ਆ ਨਾ ਵੀ ਬਿਲਕੁਲ ਰੂੰ ਵਰਗਾ ਸੌਫਟ ਫੈਬਰਿਕ ਆ, ਕੋਈ ਵੀ ਖੜਾ ਨਹੀਂ, ਕੋਈ ਵੀ ਆਕੜਿਆ ਜਿਹਾ ਪਨ ਨਹੀਂ, ਬਹੁਤ ਸੋਹਣਾ, ਬਹੁਤ ਪਿਆਰਾ ਫੈਬਰਿਕ ਆ। ਬਸ ਤੁਸੀਂ ਆਪਣਾ ਡਿਜ਼ਾਈਨ ਸਿਲੈਕਟ ਕਰਨਾ ਵੀ ਤੁਸੀਂ ਕਿਹੜਾ ਡਿਜ਼ਾਈਨ ਲੈਣਾ ਤੇ ਫਟਾਫਟ ਆਰਡਰ ਕਰਨਾ। ਇੱਕ ਸੂਟ ਚਾਹੇ ਤੁਸੀਂ ਪਹਿਲਾਂ ਬਾਏ ਕਰ ਲਿਓ, ਉਸ ਤੋਂ ਬਾਅਦ ਆਪਣੇ ਆਪ ਹੀ ਅਦਰ ਡਿਜ਼ਾਈਨ ਦੇ ਜਿੰਨੇ ਮਰਜ਼ੀ ਸੂਟ ਤੁਸੀਂ ਲੈ ਲਿਓ। ਨੰਬਰ ਰਹੂਗਾ 1, ਇੱਕ ਨੰਬਰ ਇਹ ਵਾਲਾ ਸੂਟ ਰਹੂਗਾ। ਇਹ ਸੇਮ ਡਿਜ਼ਾਈਨ ਦੇ ਵਿੱਚ ਅਸੀਂ ਤੁਹਾਨੂੰ ਤਿੰਨ ਕਲਰ ਦੇਣ ਜਾ ਰਹੇ ਹਾਂ। ਆ ਲਓ ਜੀ, ਸੇਮ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਤੁਹਾਨੂੰ ਮਿਲਣ ਜਾ ਰਹੇ ਨੇ, ਤਿੰਨੇ ਹੀ ਕਲਰ ਬਹੁਤ ਪਿਆਰੇ ਨੇ। ਸੈਕੰਡ ਕਲਰ ਇਹਦਾ ਰਹੂਗਾ ਬਲੂ ਸ਼ੇਡ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਕਲਰ ਆ, ਬਲੂ ਸ਼ੇਡ ਦੇ ਉੱਪਰ ਆ। ਸੇਮ ਬਲੂ ਕਲਰ ਦੀ ਹੋਈ ਮਿਲੂਗੀ ਜੀ ਬਾਟਮ, ਬਲੂ ਕਲਰ ਦੀ ਰਹੂਗੀ ਬਾਟਮ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਤੇ ਨਾਲ ਸ਼ਰਟ ਤੁਸੀਂ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਸੈਕੰਡ ਕਲਰ ਆਪਸ਼ਨ ਆ, ਦੋਨੇ ਕਲਰ ਬਹੁਤ ਪਿਆਰੇ ਆ, ਚਾਹੇ ਤੁਸੀਂ ਬਲੈਕ ਲੈ ਲਓ, ਚਾਹੇ ਬਲੂ ਲੈ ਲਓ। ਇੱਕ ਕਲਰ ਇਹਦੇ ਵਿੱਚ ਹੋਰ ਤੁਹਾਨੂੰ ਦਵਾਂਗੇ, ਇੱਕ ਕਲਰ ਤੁਹਾਨੂੰ ਦਵਾਂਗੇ ਜੀ ਮਹਿਰੂਨ ਸ਼ੇਡ, ਰੈੱਡ ਮਹਿਰੂਨ ਸ਼ੇਡ। ਇੰਨੇ ਕਲਰ ਸੋਹਣੇ ਆ, ਇੰਨੇ ਬ੍ਰਾਈਟ ਚਾਰਟ ਆਏ ਨੇ ਨਾ ਵੀ ਮਤਲਬ ਕਿ ਰੂਹ ਖੁਸ਼ ਹੁੰਦੀ ਆ ਕੱਪੜੇ ਨੂੰ ਖੋਲਦਿਆਂ ਵੀ, ਦੇਖਦਿਆਂ ਵੀ, ਪ੍ਰਿੰਟਿੰਗ ਨੂੰ ਦੇਖਦਿਆਂ। ਬਹੁਤ ਪਿਆਰੇ, ਬਹੁਤ ਸੋਹਣੀ ਕਲੈਕਸ਼ਨ ਰਹੂਗੀ ਅੱਜ ਦੀ। ਆ ਲਓ ਜੀ, ਇਦਾਂ ਰਹੂਗਾ ਇਹ ਵਾਲਾ ਪ੍ਰਿੰਟ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਪ੍ਰਿੰਟ ਇਹ ਵਾਲਾ ਰਹੂਗਾ। ਤੇ ਨਾਲ ਇਹਦੇ ਸੇਮ ਰਹੂਗੀ ਜੀ ਸੈਲਫ ਪ੍ਰਿੰਟਡ ਇਹਦੀ ਬਾਟਮ। ਜਿਹੜੀ ਬਾਟਮ ਆ ਸੇਮ ਫੈਬਰਿਕ ਦੇ ਵਿੱਚ ਆ। ਕਈ ਭੈਣਾਂ ਸੋਚ ਜਾਂਦੀਆਂ ਨੇ ਕਿ ਸ਼ਾਇਦ ਪਸ਼ਮੀਨੇ ਦੀ ਬਾਟਮ ਲੱਗੀ ਹੋਊਗੀ ਜਾਂ ਫਿਰ ਕੋਈ ਅਦਰ ਫੈਬਰਿਕ ਦੀ ਹੋਊਗੀ। ਕਿਸੇ ਅਦਰ ਫੈਬਰਿਕ ਦੀ ਨਹੀਂ, ਸੇਮ ਬ੍ਰਾਂਡ ਨੇ ਸੇਮ ਆਪਣਾ ਸਟੱਫ ਹੀ ਯੂਜ਼ ਕੀਤਾ ਹੋਇਆ। ਪਿਓਰ ਕੋਟਰਾਈਜ਼ ਦੀ ਸ਼ਰਟ ਆ ਜੀ, ਪ੍ਰਿੰਟਡ ਮਿਲ ਰਹੀ ਤੁਹਾਨੂੰ ਡਿਜੀਟਲ ਨਾਲ, ਸੇਮ ਪਿਓਰ ਕੋਟਰਾਈਜ਼ ਦੀ ਹੋਈ ਮਿਲ ਰਹੀ ਆ ਬਾਟਮ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਸੁਪਰ। ਅੱਜ ਦਾ ਕੋਈ ਵੀ ਸੂਟ ਛੱਡਣ ਵਾਲਾ ਨਹੀਂ, ਫਟਾਫਟ ਤੁਸੀਂ ਕਲਿੱਕ ਕਰਨੇ ਆ ਕਿਉਂਕਿ ਲਿਮਟਿਡ ਜਿਹੇ ਪੀਸ ਆਏ ਨੇ ਤੇ ਇਹ ਬ੍ਰਾਂਡ ਬਹੁਤ ਹੀ ਰੇਅਰ ਮਤਲਬ ਕਿ ਚੀਜ਼ਾਂ ਜਿਹੀਆਂ ਲੈ ਕੇ ਆ ਰਿਹਾ। ਇਹ ਨਹੀਂ ਹੈਗਾ ਕਿ ਹੱਦ ਤੋਂ ਵੱਧ ਇਹਨਾਂ ਦੇ ਪ੍ਰਿੰਟ ਆ ਰਿਹਾ, ਬਹੁਤ ਘੱਟ ਤੁਹਾਨੂੰ ਦੇਖਣ ਨੂੰ ਮਿਲਣਗੇ। ਜਿੱਥੇ ਵੀ ਮਰਜ਼ੀ ਇਹ ਬ੍ਰਾਂਡ ਖੁੱਲਦਾ ਹੋਵੇ, ਪ੍ਰਿੰਟਿੰਗ ਦੇ ਵਿੱਚ 8 ਤੋਂ 9 ਡਿਜ਼ਾਈਨ ਟੌਪ ਦੇ ਇਹਨਾਂ ਦੇ ਮਿਲਦੇ ਆ ਤੇ ਉਹ ਵੀ ਮਸਾ ਸਿੰਗਲ ਸਿੰਗਲ ਸੂਟ ਮਿਲਦਾ, ਕਿਉਂਕਿ Tista Brand ਦੀ ਡਿਮਾਂਡ ਇਸ ਵਾਰ ਇੰਨੀ ਜ਼ਿਆਦਾ, ਜਿੰਨੀਆਂ ਵੀ ਸਾਡੀਆਂ ਫੋਰਨ ਤੋਂ ਭੈਣਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ ਜਾਂ ਇਧਰੋਂ ਨੇ ਜਿਹੜੀਆਂ ਪ੍ਰੀਮੀਅਮ ਪਾਉਣਾ ਹੀ ਲਾਈਕ ਕਰਦੀਆਂ ਨੇ, ਉਹਨਾਂ ਲਈ ਤਾਂ ਇਹ ਤੋਹਫੇ ਨੇ। ਇੰਨੀਆਂ ਸੋਹਣੀਆਂ ਕਲੈਕਸ਼ਨਾਂ ਨੇ ਅੱਜ ਦੀਆਂ ਸਾਡੀਆਂ। ਸੋ ਇਹ ਵਾਲਾ ਜਿਹੜਾ ਆਪਾਂ ਬਲੂ ਸੂਟ ਦਿਖਾਇਆ, ਉਹਦਾ ਨੰਬਰ ਰਹੂਗਾ ਜੀ 2, ਬਲੂ ਸੂਟ ਦਾ ਨੰਬਰ ਰਹੂਗਾ 2। ਨੈਕਸਟ ਜਿਹੜਾ ਅਸੀਂ ਦਿਖਾਇਆ ਤੁਹਾਨੂੰ ਰੈੱਡ ਮੈਰੂਨ ਸ਼ੇਡ, ਇਹਦਾ ਨੰਬਰ ਰਹੂਗਾ ਜੀ 3, 3 ਨੰਬਰ ਇਹ ਵਾਲਾ ਸੂਟ ਰਹੂਗਾ। ਆ ਲਓ ਜੀ, ਨੈਕਸਟ ਪ੍ਰਿੰਟ ਦੇਖ ਲਓ, ਬਹੁਤ ਪਿਆਰਾ, ਬਹੁਤ ਸੋਹਣਾ। ਲਓ ਜੀ, ਬਿਲਕੁਲ ਹੀ ਲਾਈਟ weight ਆ, ਮਤਲਬ ਕਿ ਸਟੱਫ ਇੰਨਾ ਜ਼ਿਆਦਾ ਲਾਈਟ weight ਆ, ਪਿਓਰ ਕੋਟਰਾਈਜ਼, ਇੰਨੀ ਲਾਈਟ weight, ਯਾਨੀ ਕਿ ਇੰਨਾ ਜ਼ਿਆਦਾ ਸਕੂਨ ਮਿਲ ਰਿਹਾ ਨਾ ਫੈਬਰਿਕ ਨੂੰ ਦੇਖ ਕੇ, ਬਹੁਤ ਹੀ ਪਿਆਰਾ। ਕਿਉਂਕਿ ਟਿਸਟਾ ਬ੍ਰਾਂਡ ਅਸੀਂ ਵੀ ਇਸ ਟਾਈਮ ਹੀ ਮਤਲਬ ਕਿ ਸਟਾਰਟ ਕੀਤਾ। ਇਹ ਲਕਸ਼ਮੀ ਬ੍ਰਾਂਡ, ਟਿਸਟਾ ਬ੍ਰਾਂਡ, ਇਹ ਸਾਰੇ ਇੱਕੋ ਹੀ ਬ੍ਰਾਂਡ ਨੇ। ਇਹਦੀ ਤੁਸੀਂ ਸਟੈਂਪਿੰਗ ਵੀ ਦੇਖ ਸਕਦੇ ਹੋ, ਤੁਹਾਨੂੰ ਕੰਨੀ ਤੇ ਸਾਰੀ ਇਹਦੀ ਸਟੈਂਪਿੰਗ, ਇਹਦੀ ਨੰਬਰਿੰਗ ਸਭ ਕੁਝ ਤੁਹਾਨੂੰ ਮਿਲੂਗਾ ਕੰਨੀ ਦੇ ਉੱਪਰ, ਠੀਕ ਹੈ ਜੀ। ਇਹ ਹੈ ਇਹਦੀ ਨੈਕਸਟ ਪ੍ਰਿੰਟਿੰਗ। ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਪਿਆਰੀ, ਬਹੁਤ ਸੋਹਣੀ ਪ੍ਰਿੰਟਿੰਗ ਆ ਸ਼ਰਟ ਦੀ। ਤੇ ਨਾ ਹੀ ਜ਼ਿਆਦਾ ਵੱਡੀ ਬੂਟੀ ਆ, ਨਾ ਹੀ ਜ਼ਿਆਦਾ ਛੋਟੀ ਬੂਟੀ ਆ, ਬਹੁਤ ਸੋਹਣਾ ਮੀਡੀਅਮ ਜਿਹਾ ਪ੍ਰਿੰਟ ਆ। ਕਲਰ ਰਹੂਗਾ ਇਹ ਵਾਲਾ ਚੈਰੀ, ਚੈਰੀ ਜਿਹਾ ਸ਼ੇਡ ਰਹੂਗਾ, ਰੈੱਡ ਮਹਿਰੂਨੀ ਚੈਰੀ ਜਿਹਾ। ਦੇਖੋ ਇਹਦੀ ਬਾਟਮ ਸੇਮ ਪਿਓਰ ਕੋਟਰਾਈਜ਼ ਦੀ, ਪਿਓਰ ਕੋਟਰਾਈਜ਼ ਦੀ ਹੋਗੀ ਬਾਟਮ, ਬਿਲਕੁਲ ਲਾਈਟ weight, ਬਿਲਕੁਲ ਹੀ ਜਾਣੀ ਕਿ ਬਹੁਤ ਸੋਹਣਾ ਸਟੱਫ ਆ। ਜਿੰਨਾ ਮੈਂ ਇਹਦੇ ਬਾਰੇ ਕਹਿ ਦਾਂ ਓਨਾ ਹੀ ਘੱਟ ਆ, ਠੀਕ ਹੈ ਜੀ। ਇਹ ਸਾਡਾ ਰਹੂਗਾ ਫੋਰਥ ਡਿਜ਼ਾਈਨ, 4 ਨੰਬਰ ਇਹ ਵਾਲਾ ਸੂਟ ਰਹੂਗਾ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੁਪਰ। ਇਹਦੇ ਵਿੱਚ ਵੀ ਤੁਹਾਨੂੰ ਮੈਂ ਦੋ ਕਲਰ ਦਊਂਗੀ, ਦੋਨੇ ਹੀ ਕਲਰ ਇਹਦੇ ਵੀ ਟੌਪ ਕਲਾਸ ਰਹਿਣਗੇ। ਆ ਲਓ ਜੀ, ਨੈਕਸਟ ਕਲਰ ਇਹਦੇ ਵਿੱਚ ਜਿਹੜਾ ਅਸੀਂ ਖੋਲਣ ਲੱਗੇ ਆ ਉਹ ਰਹੂਗਾ ਰਸਟ ਸ਼ੇਡ। ਦੇਖੋ ਦੋਨੇ ਦੇ ਦੋਨੇ ਹੀ ਕਲਰ ਦੇਖ ਲਓ, ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ ਦੋਨਾਂ ਹੀ ਕਲਰਾਂ ਦੇ ਵਿੱਚ। ਯਾਨੀ ਕਿ ਜੇ ਆਪਾਂ ਚਾਹੀਏ ਨਾ ਵੀ ਪ੍ਰਿੰਟ ਅਲੱਗ ਹੋਵੇ ਤਾਂ ਭੈਣਾਂ ਕਹਿਣਾ ਵੀ ਦੋਨੇ ਹੀ ਕਲਰ ਦੇ ਦਿਓ, ਪਰ ਜੇ ਕਿਸੇ ਨੇ ਸੇਮ ਸੇਮ ਲੈਣਾ ਪ੍ਰਿੰਟ ਤਾਂ ਤੁਸੀਂ ਦੋਨੇ ਹੀ ਕਲਰ ਨਾ ਛੱਡਿਓ, ਦੋਨੇ ਹੀ ਟੌਪ ਕਲਾਸ ਦੇ ਕਲਰ ਨੇ। ਤੇ ਨਹੀਂ ਤਾਂ ਫਿਰ ਇੱਕ ਕਲਰ ਤਾਂ ਤੁਸੀਂ ਆਪਣੀ ਮਰਜ਼ੀ ਦਾ ਲੈ ਸਕਦੇ ਹੋ। ਇਹ ਰਹੂਗਾ ਰਸਟ ਸ਼ੇਡ, ਬਹੁਤ ਸੋਹਣਾ ਰਸਟ ਸ਼ੇਡ ਆ। ਸੇਮ ਪ੍ਰਿੰਟਡ ਸ਼ਰਟ ਆ ਰਹੀ ਆ, ਨਾਲ ਸੇਮ ਹੀ ਪਲੇਨ ਬਾਟਮ ਰਸਟ ਸ਼ੇਡ ਦੀ ਆ ਰਹੀ ਆ। ਬਹੁਤ ਸੋਹਣਾ, ਬਹੁਤ ਪਿਆਰਾ ਇਹ ਵੀ ਰਹੂਗਾ। ਤੇ ਨਾਲ ਇਹਦੇ ਸੇਮ ਤੁਹਾਨੂੰ ਨੰਬਰ ਮਿਲੂਗਾ ਇਹ ਵਾਲੇ ਸੂਟ ਦਾ 5, 5 ਨੰਬਰ ਇਹ ਸੂਟ ਰਹੂਗਾ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਜਿਨ੍ਹਾਂ ਭੈਣਾਂ ਨੇ ਸਟਿਚਿੰਗ ਕਰਵਾਉਣੀ ਆ, ਸਟਿਚਿੰਗ ਵੀ ਅਵੇਲੇਬਲ ਆ। ਜਿਨ੍ਹਾਂ ਨੇ ਇਹਨਾਂ ਨਾਲ ਦੁਪੱਟੇ ਵਗੈਰਾ ਰੈਡੀ ਕਰਵਾਉਣੇ ਆ, ਦੁਪੱਟੇ ਵੀ ਤੁਹਾਨੂੰ ਮਿਲ ਜਾਣਗੇ। ਵਿਦਆਊਟ ਦੁਪੱਟਾ ਲੈਣੇ ਆ, ਵਿਦਆਊਟ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ। ਸਕਰੀਨ ਤੇ ਇਹਨਾਂ ਦਾ ਪ੍ਰਾਈਸ ਤੁਹਾਨੂੰ ਸ਼ੋ ਹੋ ਜਾਊਗਾ ਜੀ। ਤੇ ਬਾਕੀ ਕੋਈ ਵੀ ਡਿਜ਼ਾਈਨਿੰਗ ਕਰਾਉਣੀ ਆ, ਜਿਵੇਂ ਅੱਜ ਕੱਲ ਬਾਟਮ ਵਰਕ ਫਿਰ ਤੋਂ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆਇਆ ਹੋਇਆ, ਨਿੱਕੀ ਨਿੱਕੀ ਬੂਟੀ ਦਾ ਵਰਕ ਬਾਟਮ ਦੇ ਉੱਤੇ ਆ ਰਿਹਾ ਤੇ ਨਾਲ ਸੇਮ ਬਾਟਮ ਨਾਲ ਦਾ ਪੈਚ ਲੱਗ ਕੇ ਪੱਲੇ ਦੇ ਉੱਪਰ ਡਿਜ਼ਾਈਨਿੰਗ ਆ ਰਹੀ ਹੈ। ਇਦਾਂ ਦੀਆਂ ਡਿਜ਼ਾਈਨਿੰਗਾਂ ਬਹੁਤ ਸੋਹਣੀਆਂ ਹੋ ਕੇ ਜਾ ਰਹੀਆਂ ਨੇ। ਸੋ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨਰ, ਜਾਂ ਤੁਸੀਂ ਇਹੀ ਸੂਟ ਨੂੰ ਡਿਜ਼ਾਈਨਰ ਬਣਾਉਣਾ ਚਾਹੁੰਦੇ ਹੋ ਤਾਂ ਉਦਾਂ ਵੀ ਤੁਸੀਂ ਬਣਵਾ ਸਕਦੇ ਹੋ। ਸੋ ਸਾਡੇ ਕੋਲ ਹਰ ਚੀਜ਼ ਅਵੇਲੇਬਲ ਆ, ਬਸ ਤੁਸੀਂ ਆਪਣੀ ਰਿਕੁਆਇਰ ਦੱਸਣੀ ਆ ਕਿ ਤੁਸੀਂ ਕਿੱਦਾਂ ਦਾ ਸੂਟ ਬਣਵਾਉਣਾ ਚਾਹੁੰਦੇ ਹੋ, ਜੇ ਕਿਸੇ ਭੈਣ ਨੇ ਸਟਿਚਿੰਗ ਸਾਡੇ ਕੋਲੋਂ ਕਰਵਾਉਣੀ ਆ, ਠੀਕ ਹੈ ਜੀ। ਨਹੀਂ ਤਾਂ ਸਿੰਪਲ ਸੋਬਰ ਤੁਸੀਂ ਇਹਨਾਂ ਨੂੰ ਸਿੰਪਲ ਪਾਈਪਿੰਗਾਂ ਲਗਾ ਕੇ ਬਹੁਤ ਹੀ ਵਧੀਆ ਸੋਹਣਾ ਜਿਹਾ ਦੁਪੱਟਾ ਲਾ ਕੇ ਬਣਾਉਣਾ, ਤਾਂ ਵੀ ਟੌਪ ਦਾ ਸਰਦਾਰੀ ਪੀਸ ਇਹ ਰੈਡੀ ਹੋਊਗਾ।
ਨੈਕਸਟ ਜਿਹੜਾ ਅਸੀਂ ਤੁਹਾਨੂੰ ਦੇ ਰਹੇ ਹਾਂ, ਇਹ ਆ ਗਿਆ ਲਾਈਟ ਚਾਰਟ। ਇਹਦੇ ਵਿੱਚ ਅਸੀਂ ਤੁਹਾਨੂੰ ਤਿੰਨ ਕਲਰ ਦਵਾਂਗੇ। ਜਿਵੇਂ ਕਿ ਤੁਸੀਂ ਆਪਣੇ ਮੰਮਾ ਲਈ ਲੈਣਾ, ਦਾਦੀ ਲਈ ਲੈਣਾ, ਕਿਸੇ ਵੀ ਘਰ ਦੇ ਵਿੱਚ ਕੋਈ ਓਲਡ ਏਜ ਨੇ ਹਨਾ, ਲਾਈਟ ਕਲਰ ਭਾਲਦੇ ਹੋ ਸੇਮ ਡਿਜ਼ਾਈਨ ਦੇ ਵਿੱਚ ਵੀ, ਜੇ ਅਸੀਂ ਇੱਕ ਸੂਟ ਮੰਗਵਾ ਰਹੇ ਹਾਂ ਤਾਂ ਅਸੀਂ ਇੱਕ ਸੂਟ ਆਪਦੀ ਮੰਮਾ ਲਈ ਵੀ ਮੰਗਵਾ ਦਈਏ ਤਾਂ ਉਹਨਾਂ ਲਈ ਵੀ ਇਹ ਤੋਹਫੇ ਨੇ। ਸੈਕਿੰਡ ਚੀਜ਼ ਇਹ ਆ ਕਿ ਇਹ ਵਾਲੇ ਫੈਬਰਿਕ ਨੂੰ ਵਿੰਟਰ ਦੇ ਵਿੱਚ ਸਭ ਤੋਂ ਗਰਮ ਫੈਬਰਿਕ ਹੁੰਦਾ ਇਹ, ਕੋਟਰਾਈਜ਼ ਹੋ ਗਈ, ਵੈਲਵਟ ਹੋ ਗਈ, ਜਿਹੜੀ ਲਾਈਟ weight। ਬਾਕੀ ਹੁਣ ਤਾਂ Tista Brand ਲੈ ਕੇ ਆ ਚੁੱਕੀ ਹੈ ਇੰਨੀ ਜ਼ਿਆਦਾ ਲਾਈਟ weight ਤੇ ਉਨੀ ਹੀ ਨਿੱਘੀ, ਠੀਕ ਹੈ। ਇਹਨਾਂ ਨੂੰ ਕੋਈ ਵੀ ਲਾਈਨਿੰਗ ਅੰਡਰ ਸ਼ਰਟ ਦੀ ਤੁਹਾਨੂੰ ਰਿਕੁਆਇਰ ਨਹੀਂ ਰਹੂਗੀ, ਜਿਵੇਂ ਮਰਜ਼ੀ ਤੁਸੀਂ ਵਿਦਆਊਟ ਲਾਈਨਿੰਗ ਇਹਨਾਂ ਨੂੰ ਸਟਿਚਿੰਗ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਤਾਂ ਲਗਵਾਉਂਦੀਆਂ ਨੇ ਉਹ ਤਾਂ ਹੁਣ ਕਾਟਨ ਥੱਲੇ ਵੀ ਲਗਵਾਉਂਦੀਆਂ, ਚਾਹੇ ਨੀਡ ਹੋਵੇ ਚਾਹੇ ਨਾ ਹੋਵੇ, ਪਰ ਕਈ ਭੈਣਾਂ ਨੂੰ ਹੁੰਦਾ ਕਿ ਸਾਨੂੰ ਲਾਈਨਿੰਗ ਲਗਵਾਉਣੀ ਨਾ ਪਵੇ, ਸੋ ਉਹਨਾਂ ਲਈ ਇਹ ਤੋਹਫੇ ਨੇ। ਲਾਈਨਿੰਗ ਦੀ ਤੁਹਾਨੂੰ ਕੋਈ ਨੀਡ ਨਹੀਂ, ਤੁਸੀਂ ਵਿਦਆਊਟ ਲਾਈਨਿੰਗ ਵੀ ਇਹਨਾਂ ਨੂੰ ਸਟਿਚਿੰਗ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਦੇਖੋ ਕਰੀਮ ਕਲਰ ਦੀ ਰਹੂਗੀ ਬਾਟਮ ਇਹਦੀ, ਕਰੀਮ ਕਲਰ ਆ, ਆਫ ਵਾਈਟ ਜਿਹਾ ਕਲਰ ਆ, ਤੇ ਇਹਦੇ ਵਿੱਚ ਹੀ ਸੇਮ ਬੇਸ ਦੇ ਵਿੱਚ ਹੀ ਤੁਹਾਨੂੰ ਤਿੰਨ ਕਲਰ ਮਿਲਣਗੇ, ਬਸ ਉਹਨਾਂ ਦੀ ਜਸਟ ਬੂਟੀ ਜਿਹੜੀ ਆ ਉਹ ਚੇਂਜ ਹੋ ਜਾਊਗੀ। ਜਿਹੜੀ ਇਹਦੇ ਵਿੱਚ ਬੂਟੀ ਦੇ ਕਲਰ ਨੇ ਉਹ ਵਾਲੇ ਚੇਂਜ ਹੋ ਜਾਣਗੇ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 6, 6 ਨੰਬਰ ਇਹ ਵਾਲਾ ਸੂਟ ਰਹੂਗਾ। ਆ ਲਓ ਜੀ, ਇਹਦੇ ਵਿੱਚ ਤੁਹਾਨੂੰ ਇੱਕ ਕਲਰ ਆ ਵਾਲਾ ਮਿਲੂਗਾ। ਤਿੰਨ ਕਲਰਾਂ ਉੱਪਰ ਆ ਇਹ, ਤਿੰਨੇ ਹੀ ਕਲਰ ਕੰਟਰਾਸਟ ਬਹੁਤ ਸੋਹਣੇ ਆ। ਜਿਵੇਂ ਇਹ ਵਾਲਾ ਸੂਟ ਤੁਸੀਂ ਰੈਡੀ ਕਰਦੇ ਹੋ ਤਾਂ ਇਹਦੇ ਨਾਲ ਤੁਹਾਨੂੰ ਮਹਿੰਦੀਆਂ ਜੀਆਂ ਪਾਈਪਿੰਗਸ ਵਗੈਰਾ ਲਗਾ ਕੇ ਤੁਸੀਂ ਬਹੁਤ ਸੋਹਣਾ ਇਹਨੂੰ ਕਰ ਸਕਦੇ ਹੋ, ਵਿੱਚ ਟਾਈ ਐਂਡ ਡਾਈ ਦੁਪੱਟਾ ਕਰ ਸਕਦੇ ਹੋ। ਜੇ ਨਹੀਂ ਟਾਈ ਡਾਈ ਕਰਵਾਉਣਾ, ਤੁਸੀਂ ਚਾਹੁੰਦੇ ਹੋ ਕਿ ਸਾਨੂੰ ਜ਼ਿਆਦਾ ਡਾਰਕ ਕਲਰ ਨਹੀਂ ਪਸੰਦ, ਤਾਂ ਬਾਟਮ ਨਾਲ ਦਾ ਬੇਸ ਨਾਲ ਦਾ ਦੁਪੱਟਾ ਰੈਡੀ ਹੋ ਜਾਊਗਾ, ਠੀਕ ਹੈ ਜੀ। ਤਾਂ ਇਹਦੇ ਵਿੱਚ ਆ ਰਿਹਾ ਵਾ ਦੇਖੋ ਥੋੜਾ ਜਿਹਾ ਚੈਰੀ ਜਿਹਾ ਸ਼ੇਡ, ਇਹ ਨਾ ਮਹਿਰੂਨ ਆ ਨਾ ਰੈੱਡ ਆ, ਚੈਰੀ ਜਿਹਾ ਸ਼ੇਡ। ਇਹਦੀਆਂ ਸੇਮ ਪਾਈਪਿੰਗਸ ਵਗੈਰਾ ਲੱਗ ਕੇ ਬਹੁਤ ਸੋਹਣਾ ਸਰਦਾਰੀ ਸੂਟ ਤੁਹਾਡਾ ਰੈਡੀ ਹੋਊਗਾ। ਨੰਬਰ ਇਹਦਾ ਰਹੂਗਾ ਜੀ 7, 7 ਨੰਬਰ ਇਹ ਵਾਲਾ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਸੂਟ ਰਹੂਗਾ ਜੀ ਉਹ ਰਹੂਗਾ ਆ ਲਓ, ਮੋਰ ਪੰਖੀ ਆ ਜੀ ਬੂਟੀ ਇਹਦੇ ਵਿੱਚ। ਬੇਸ ਤਿੰਨੇ ਸੂਟਾਂ ਦੇ ਸੇਮ ਨੇ, ਕਰੀਮ ਬੇਸ ਹੀ ਰਹਿਣਗੇ, ਜਸਟ ਇਹਨਾਂ ਦੇ ਵਿੱਚ ਜਿਹੜੀ ਬੂਟੀ ਬਣ ਰਹੀ ਆ ਉਹਨਾਂ ਦੇ ਕਲਰ ਚੇਂਜ ਹੋ ਰਹੇ ਨੇ, ਬਾਕੀ ਬੇਸ ਬਿਲਕੁਲ ਸੇਮ ਆ ਰਿਹਾ, ਸੇਮ ਬਾਟਮਸ ਪਲੇਨ ਆ ਰਹੀਆਂ ਨੇ। ਤੇ ਇਹ ਆ ਗਿਆ ਮੋਰ ਪੰਖੀ ਏਅਰ ਫੋਰਸ ਜਿਹਾ ਕਲਰ ਉਦਾਂ ਦਾ, ਉਹਦੇ ਨਾਲ ਵੀ ਤੁਸੀਂ ਆਪਣਾ ਕਰਵਾ ਸਕਦੇ ਹੋ ਸੇਮ ਡਿਜ਼ਾਈਨਿੰਗ ਉੱਪਰ। ਬਹੁਤ ਸੋਹਣੇ। ਅੱਜ ਕੱਲ੍ਹ ਲਾਈਟ ਕਲਰ ਦਾ ਇੰਨਾ ਜ਼ਿਆਦਾ ਟ੍ਰੈਂਡ ਆ ਕਿ ਯੰਗ ਦੇ ਵਿੱਚ ਵੀ ਆਪਾਂ ਜਿਵੇਂ ਹੈਗੇ ਆ ਤਾਂ ਆਪਾਂ ਵੀ ਲਾਈਟ ਕਲਰ ਬਹੁਤ ਜ਼ਿਆਦਾ ਪਸੰਦ ਕਰ ਰਹੇ ਆ। ਸੋ ਤਿੰਨ ਕਲਰ ਇਹ ਲਾਈਟ ਅਸੀਂ ਲੈ ਕੇ ਆਏ ਆ ਸੇਮ ਬ੍ਰਾਂਡ ਦੇ, ਸੇਮ ਲਕਸ਼ਮੀ ਬ੍ਰਾਂਡ, ਟੌਪ ਦਾ ਟੌਪ ਕਲਾਸ ਫੈਬਰਿਕ ਦੇ ਨਾਲ ਅਸੀਂ ਅੱਜ ਹਾਜ਼ਰ ਹੋਏ ਆ। ਸੋ ਭੈਣ ਬਣ ਕੇ ਇੱਕ ਇੱਕ ਸੂਟ ਜ਼ਰੂਰ ਮੰਗਵਾ ਕੇ ਦੇਖਿਓ, ਜਿਹੜੀਆਂ ਭੈਣਾਂ ਬ੍ਰਾਂਡ ਪਾਉਣ ਦੀਆਂ ਸ਼ੌਕੀਨ ਨੇ। ਮਾਰਕੀਟ ਦੇ ਵਿੱਚ ਪ੍ਰਾਈਸ ਤੁਹਾਨੂੰ 1850 1900 ਤੋਂ ਘੱਟ ਇਹ ਵਾਲੇ ਸੂਟ ਨਹੀਂ ਮਿਲਣੇ, ਬਟ ਸਾਡਾ ਪ੍ਰਾਈਸ ਬਹੁਤ ਰੀਜ਼ਨੇਬਲ ਆ। ਸਕਰੀਨ ਤੇ ਸਾਡਾ ਪ੍ਰਾਈਸ ਮੈਂਸ਼ਨ ਹੋ ਰਿਹਾ, ਵਿਦ ਕੋਰੀਅਰ ਦੇ ਨਾਲ ਤੁਹਾਡੇ ਘਰ ਤੱਕ ਇਹ ਵਾਲੇ ਸੂਟ ਪਹੁੰਚਦੇ ਹੋਣਗੇ।
ਆ ਲਓ ਜੀ, ਨੈਕਸਟ ਵਾਲਾ ਸੂਟ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਜਿਹੜਾ ਆਹ ਵਾਲਾ ਸੂਟ ਰਹੂਗਾ, ਇਹਦਾ ਨੰਬਰ ਰਹੂਗਾ ਜੀ 8। 8 ਨੰਬਰ ਇਹ ਵਾਲਾ ਸੂਟ ਰਹੂਗਾ। ਲਓ ਜੀ, ਇੱਕ ਨਿੱਕੇ ਪ੍ਰਿੰਟ ਦੇ ਉੱਪਰ ਆਪਾਂ ਇੱਕ ਡਾਰਕ ਚਾਰਟ ਹੋਰ ਲੈ ਕੇ ਆ ਗਏ ਆ। ਪਰਪਲ ਸ਼ੇਡ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ। ਇਹ ਵਾਲੇ ਸ਼ੇਡ ਤੁਸੀਂ ਵਿੰਟਰ ਦੇ ਵਿੱਚ ਲੱਭਦਿਆਂ ਨੇ ਥੱਕ ਜਾਣਾ ਕਿ ਇਹ ਵਾਲੇ ਸ਼ੇਡ ਨਹੀਂ ਮਿਲਣੇ, ਜਾਣੀ ਕਿ ਇੰਨੇ ਸੋਹਣੇ ਸੋਹਣੇ ਸ਼ੇਡ ਇਸ ਟਾਈਮ ਆਏ ਹੋਏ ਨੇ। ਸੋ ਤੁਸੀਂ ਫਟਾਫਟ ਆਪਣੇ ਆਰਡਰ ਦੇ ਲਓ ਜਿੰਨਾ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਇਦਾਂ ਰਹੂਗੀ ਜੀ ਇਹਦੀ ਬਾਟਮ, ਸੇਮ ਪਰਪਲ ਬੈਂਗਣੀ ਕਲਰ ਦੇ ਵਿੱਚ ਇਹਦੀ ਪਿਓਰ ਕੋਟਰਾਈਜ਼ ਦੀ ਹੋਈ ਰਹੂਗੀ ਬਾਟਮ ਤੇ ਪਿਓਰ ਕੋਟਰਾਈਜ਼ ਦੀ ਹੋਈ ਰਹੂਗੀ ਇਹਦੀ ਸ਼ਰਟ। ਠੀਕ ਹੈ ਜੀ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 9। 9 ਨੰਬਰ ਇਹ ਵਾਲਾ ਸੂਟ ਰਹੂਗਾ। ਸੇਮ ਇਹ ਵਾਲੇ ਪ੍ਰਿੰਟ ਦੇ ਵਿੱਚ ਵੀ ਤੁਹਾਨੂੰ ਤਿੰਨ ਪ੍ਰਿੰਟ ਮਿਲ ਜਾਣਗੇ। ਆ ਲਓ ਜੀ, ਇਹਦੇ ਵਿੱਚ ਵੀ ਤੁਹਾਨੂੰ ਤਿੰਨ ਪ੍ਰਿੰਟ ਮਿਲ ਜਾਣਗੇ। ਤਿੰਨੇ ਹੀ ਪ੍ਰਿੰਟ ਬਹੁਤ ਪਿਆਰੇ, ਬਹੁਤ ਸੋਹਣੇ ਰਹਿਣਗੇ। ਇਹਦਾ ਨੰਬਰ ਰਹੂਗਾ ਜੀ 10। ਇਹ ਹੈਗਾ ਬਲੂ ਏਅਰ ਫੋਰਸ ਜਿਹਾ ਕਲਰ, ਬਲੂ ਤੇ ਏਅਰ ਫੋਰਸ ਦਾ ਮਿਕਸਚਰ ਜਿਹਾ ਕਲਰ ਆ। ਇਹ ਕਲਰ ਬਹੁਤ ਪਿਆਰੇ ਆ। ਜਿਵੇਂ ਆਹ ਬੈਂਗਣੀ ਪਰਪਲ ਜਿਹੇ ਸ਼ੇਡ ਦਾ, ਲਵੈਂਡਰ ਦਾ ਹਨਾ ਮਿਕਸ ਕਲਰ ਜਿਹਾ ਆਇਆ ਹੋਇਆ, ਬਹੁਤ ਪਿਆਰਾ ਅਲੱਗ ਜਿਹਾ ਡਿਫਰੈਂਟ ਜਿਹੀ ਲੁੱਕ ਦਾ ਕਲਰ ਆ। ਸੇਮ ਉਸੇ ਤਰ੍ਹਾਂ ਇਹ ਬਲੂ ਤੇ ਏਅਰ ਫੋਰਸ ਦਾ ਮਿਕਸ ਜਿਹਾ ਕਲਰ ਆ, ਬਹੁਤ ਪਿਆਰਾ, ਬਹੁਤ ਸੋਹਣਾ। ਉਸ ਤੋਂ ਬਾਅਦ ਜਿਹੜਾ ਇਹਦਾ ਥਰਡ ਕਲਰ ਆ, ਉਹ ਵੀ ਰੈੱਡ ਮੈਰੂਨ ਦਾ ਕੰਟਰਾਸਟ ਜਿਹਾ, ਥੋੜਾ ਜਿਹਾ ਚੈਰੀ ਜਿਹੀ ਟੋਨ ਦੇ ਉੱਪਰ ਕਲਰ ਆ। ਇਹ ਵੀ ਕਲਰ ਬਹੁਤ ਪਿਆਰਾ। ਆ ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਦੇਖੋ, ਕਲਰ ਕੰਬੀਨੇਸ਼ਨ ਬਹੁਤ ਸੋਹਣੇ, ਬਹੁਤ ਪਿਆਰੇ ਆਏ ਨੇ। ਫਟਾਫਟ ਸਕਰੀਨਸ਼ਾਟ ਲੈ ਲਓ। ਇੰਨੀਆਂ ਸੋਹਣੀਆਂ ਚੀਜ਼ਾਂ ਲੈ ਕੇ ਆਏ ਆ, ਇੰਨੀਆਂ ਪਿਆਰੀਆਂ ਜੀਆਂ, ਇੰਨੇ ਸੋਹਣੇ ਕਲਰ ਚਾਰਟ, ਯਾਨੀ ਕਿ ਸਭ ਕੁਝ ਤੁਹਾਨੂੰ ਮਿਲ ਰਿਹਾ ਇਹਦੇ ਵਿੱਚ। ਕਲਰ ਵੀ ਇੰਨੇ ਬ੍ਰਾਈਟ, ਇੰਨੇ ਸੋਹਣੇ ਮਿਲ ਰਹੇ ਨੇ, ਫਾਈਨ ਕੱਪੜਾ, ਉਹ ਵੀ ਟੌਪ ਦੇ ਬ੍ਰਾਂਡ ਦਾ, ਉਹ ਵੀ ਪ੍ਰਾਈਸ ਰੀਜ਼ਨੇਬਲ ਦੇ ਵਿੱਚ। ਹਰ ਚੀਜ਼ ਤੁਹਾਨੂੰ ਇਹ ਫੈਬਰਿਕ ਦੇ ਵਿੱਚ ਮਿਲ ਰਹੀ ਆ। ਸੋ ਵੇਟ ਕੀ ਆ ਜਸਟ ਤੁਹਾਡੇ ਆਰਡਰਾਂ ਦੀ। ਜਿਹੜਾ ਵੀ ਸੂਟ ਪਸੰਦ ਆ ਰਿਹਾ, ਸਕਰੀਨ ਤੇ ਚੱਲ ਰਿਹਾ ਨੰਬਰ, ਫਟਾਫਟ ਆਰਡਰ ਕਰ ਦਿਓ। ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 11। 11 ਨੰਬਰ ਇਹ ਵਾਲਾ ਸੂਟ ਰਹੂਗਾ। ਸੋ ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ। ਪੂਰੀ ਟੌਪ ਕਲਾਸ ਲੈ ਕੇ ਆਏ ਆ। ਸੋ ਉਮੀਦ ਆ ਕਿ ਤੁਹਾਨੂੰ ਪਸੰਦ ਆਈ ਹੋਊਗੀ। ਸੋ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਬਾਕੀ ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਕੇ ਜਾਇਓ। ਮਿਲਦੇ ਆ ਜੀ ਨਵੀਆਂ ਕਲੈਕਸ਼ਨਾਂ ਦੇ ਨਾਲ, ਨਵੀਆਂ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਤਦ ਤੱਕ ਦੇ ਲਈ ਜੀ ਸਤਿ SHREE AAKAL ਜੀ।